America ਦਾ ਟਾਈਬੀ ਆਈਲੈਂਡ ਤੇ ਇਸ ਆਈਲੈਂਡ ਦੇ ਸਮੁੰਦਰੀ ਕਿਨਾਰਿਆਂ ਤੇ ਅਮਰੀਕਾ ਦਾ ਇੱਕ ਅਜਿਹਾ ਰਹੱਸ ਛੁਪਿਆ ਹੋਇਆ ਹੈ ਜੋ ਅੱਜ ਵੀ ਅਮਰੀਕਾ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾਉਣ ਦੀ ਤਾਕਤ ਰੱਖਦਾ ਹੈ। ਤੇ ਪੈਂਹਠ ਸਾਲਾਂ ਤੋਂ ਪਾਣੀ ਦੇ ਥੱਲੇ ਦਫਨ ਇਸ ਰਾਜ਼ ਦੇ ਤਾਰ ਦੋ ਸੈਨਿਕ ਜਹਾਜ਼ਾਂ ਦੀ ਟੱਕਰ ਤੇ ਕੋਲਡ ਵਾਰ ਅਮਰੀਕਾ ਸੋਵੀਅਤ ਦੀ ਦੁਸ਼ਮਣੀ ਨਾਲ ਜੁੜੇ ਹੋਏ ਨੇ। ਇੱਕ ਅਜਿਹੀ ਤਾਕਤ ਜਿਸ ਨੂੰ ਕੋਈ ਵੀ ਦੇਸ਼ ਕਿਸੇ ਵੀ ਕੀਮਤ ਤੇ ਖਰੀਦਣ ਲਈ ਤਿਆਰ ਹੋਵੇਗਾ ਤੇ ਕਿਸੇ ਵੀ ਦੇਸ਼ ਨੂੰ ਗੋਡਿਆਂ ਭਾਰ ਕਰਨ ਲਈ ਕਾਫੀ ਆ। ਪੰਜ ਫੈਬਰੂਅਰੀ ਉੱਨੀ ਸੌ ਅਠਵੰਜਾ, ਠੰਡ ਦੀ ਇੱਕ ਰਾਤ, ਇਸੇ ਦਿਨ ਅਮਰੀਕਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਗਲਤੀ ਨੂੰ ਅੰਜਾਮ ਦਿੱਤਾ ਗਿਆ ਸੀ। B ਸੰਤਾਲੀ ਸਟ੍ਰੈਟੋਜੈਟ ਜਹਾਜ਼ ਅਮਰੀਕੀ ਅਸਮਾਨ ਦੇ ਉੱਪਰੋਂ ਗਸ਼ਤ ਲਾ ਰਿਹਾ ਸੀ ਤੇ ਇਸ ਜਹਾਜ਼ 'ਚ ਇੱਕ ਅਜਿਹਾ ਹਥਿਆਰ ਸੀ ਜੋ ਹੀਰੋਸ਼ੀਮਾ ਤੋਂ ਸੁੱਟੇ ਗਏ ਬੰਬ ਤੋਂ ਦੋ ਸੌ ਗੁਣਾ ਜ਼ਿਆਦਾ ਪਾਵਰਫੁਲ ਸੀ। ਇਸ ਪਲੇਨ 'ਚ ਤਿੰਨ ਕਰਿਊ ਮੈਂਬਰ ਸੀ, ਹਾਵਰਡ ਰਿਚਰਡਸਨ ਤੇ ਕੋ ਪਾਇਲਟ ਲੈਫਟੀਨੈਂਟ ਰਾਬਰਟ ਲੌਂਗਰਸਟ੍ਰੋਮ ਤੇ ਸਪੋਰਟ ਸਟਾਫ ਲੀਲੈਂਡ ਵੋਲਾਰਡ। ਜਦੋਂ ਇਹ ਜਹਾਜ਼ B ਸੰਤਾਲੀ ਟਾਈਬੀ ਆਈਲੈਂਡ ਦੇ ਉੱਪਰੋਂ ਉੱਡ ਰਿਹਾ ਸੀ ਤਾਂ ਉਹਨਾਂ ਨੂੰ ਗਰਾਊਂਡ ਸਪੋਰਟ ਤੋਂ ਇੱਕ ਮੈਸੇਜ ਮਿਲਦਾ ਕਿ F ਛਿਆਸੀ ਸਾਬਰੇ ਫਾਈਟਰ ਜੈਟ ਉਸੇ ਏਅਰ ਸਪੇਸ ਦੇ ਵਿੱਚ ਮੌਜੂਦ ਆ। ਗਰਾਊਂਡ ਸਪੋਰਟ ਟੀਮ ਨੇ ਦੋਨਾਂ ਪਲੇਨਸ ਨੂੰ ਕੇਅਰਫੁਲ ਰਹਿਣ ਦੀ ਚੇਤਾਵਨੀ ਦਿੱਤੀ, ਪਰ ਇਤਿਹਾਸ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਰਾਤ ਠੀਕ ਢਾਈ ਵਜੇ ਦੇ ਕਰੀਬ ਅਚਾਨਕ ਦੋਨੋਂ ਪਲੇਨ ਇੱਕ ਦੂਸਰੇ ਦੇ ਸਾਹਮਣੇ ਸੀ ਤੇ ਦੇਖਦੇ ਹੀ ਦੇਖਦੇ F ਛਿਆਸੀ ਸਾਬਰੇ ਪਲੇਨ B ਸੰਤਾਲੀ ਪਲੇਨ ਦੇ ਖੱਬੇ ਪੰਖ ਦੇ ਨਾਲ ਟਕਰਾ ਜਾਂਦਾ। ਇਹ ਟੱਕਰ ਇੰਨੀ ਜ਼ਿਆਦਾ ਪਾਵਰਫੁਲ ਸੀ ਕਿ F ਛਿਆਸੀ ਸਾਬਰੇ ਪਲੇਨ ਦੇ ਪਾਇਲਟ ਲੈਫਟੀਨੈਂਟ ਕਲੀਅਰੈਂਸ ਸਟੇਵੇ ਨੂੰ ਇਸ ਚੀਜ਼ ਦਾ ਅੰਦਾਜ਼ਾ ਹੋ ਚੁੱਕਿਆ ਸੀ ਕਿ ਪਲੇਨ ਨੂੰ ਹੁਣ ਬਚਾਇਆ ਨਹੀਂ ਜਾ ਸਕਦਾ ਤੇ ਇਸੇ ਵਜ੍ਹਾ ਦੇ ਕਾਰਨ ਉਹ ਪੈਰਾਸ਼ੂਟ ਦੇ ਜ਼ਰੀਏ ਇਜੈਕੂਲੇਟ ਕਰ ਜਾਂਦਾ ਹੈ ਤੇ ਸੁਰੱਖਿਅਤ ਗਰਾਊਂਡ ਦੇ ਉੱਤੇ ਉਤਰ ਵੀ ਜਾਂਦਾ ਹੈ। ਤੇ ਦੂਜੇ ਪਾਸੇ B ਸੰਤਾਲੀ ਪਲੇਨ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਉਸ ਦਾ ਖੱਬਾ ਇੰਜਨ ਨਸ਼ਟ ਹੋ ਚੁੱਕਿਆ ਸੀ। ਪਰ ਪ੍ਰੋਬਲਮ ਸਿਰਫ ਇੰਨੀ ਨਹੀਂ ਸੀ, ਸਭ ਤੋਂ ਵੱਡੀ ਪ੍ਰੋਬਲਮ ਸੀ ਇਸ ਦੇ ਅੰਦਰ ਮੌਜੂਦ ਉਸ ਸਮੇਂ ਧਰਤੀ ਤੇ ਸਭ ਤੋਂ ਖਤਰਨਾਕ ਹਥਿਆਰ ਚੋਂ ਇੱਕ ਮਾਰਕ ਪੰਜਾਹ ਹਾਈਡਰੋਜਨ ਬੰਬ। ਪਰ ਹੁਣ ਸਵਾਲ ਹੈ ਕਿ ਇਹ ਇਸ ਜਹਾਜ਼ ਦੇ ਵਿੱਚ ਆਇਆ ਕਿੱਥੋਂ? ਤਾਂ ਇਸ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਪੰਜਾਹ ਦੀ ਕੋਲਡ ਵਾਰ ਤੋਂ, ਜਦੋਂ ਸੋਵੀਅਤ ਤੇ ਅਮਰੀਕਾ ਦੋਨੋਂ ਇੱਕ ਦੂਸਰੇ ਦੇ ਖਿਲਾਫ ਯੁੱਧ ਦੀਆਂ ਤਿਆਰੀਆਂ ਕਰ ਰਹੇ ਸੀ। ਉਸ ਸਮੇਂ ਅਮਰੀਕਾ ਨੇ ਇੱਕ ਖਤਰਨਾਕ ਪਲਾਨ ਬਣਾਇਆ ਜਿਸ 'ਚ ਉਹਨਾਂ ਨੇ ਬੰਬਰ ਪਲੇਨਸ ਨੂੰ ਹਰ ਵਕਤ ਖਤਰਨਾਕ ਹਥਿਆਰਾਂ ਨੂੰ ਲੈ ਕੇ ਅਮਰੀਕਾ ਦੇ ਉੱਤੇ ਹੀ ਗਸ਼ਤ ਕਰਦੇ ਰਹਿਣ ਦੇ ਲਈ ਕਿਹਾ ਸੀ। ਅਜਿਹਾ ਇਸ ਲਈ ਕੀਤਾ ਗਿਆ ਸੀ ਕਿ ਜੇਕਰ ਸੋਵੀਅਤ ਯੂਨੀਅਨ ਦੇ ਦੁਆਰਾ ਅਚਾਨਕ ਹੀ ਅਮਰੀਕਾ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਤੇ ਅਮਰੀਕਾ ਡਿਸਟਰੋਏ ਵੀ ਹੋ ਜਾਂਦਾ, ਤਾਂ ਇਹ ਬੰਬਰ ਪਲੇਨਸ ਸੋਵੀਅਤ ਜਾ ਕੇ ਉਸ ਦਾ ਵੀ ਉਹੀ ਹਾਲ ਕਰ ਦੇਣਗੇ। ਹੁਣ ਇੱਥੇ ਵੀ F ਛਿਆਸੀ ਸਾਬਰੇ ਦੀ ਟੱਕਰ B ਸੰਤਾਲੀ ਇੱਕ ਅਜਿਹੀ ਪਲੇਨ ਦੇ ਨਾਲ ਹੋਈ ਸੀ ਜਿਸ 'ਚ ਮਾਰਕ ਪੰਦਰਾਂ ਹਾਈਡਰੋਜਨ ਬੰਬ ਮੌਜੂਦ ਸੀ। ਇਸ ਤੋਂ ਬਾਅਦ B ਸੰਤਾਲੀ ਤੇਜ਼ੀ ਦੇ ਨਾਲ ਨੀਚੇ ਆਉਣਾ ਸ਼ੁਰੂ ਹੋ ਚੁੱਕਿਆ ਸੀ ਤੇ ਪਾਇਲਟ ਦੇ ਕੋਲ ਦੋ ਹੀ ਰਸਤੇ ਸੀ, ਪਹਿਲਾ ਬੰਬ ਦੇ ਨਾਲ ਹੀ ਕ੍ਰੈਸ਼ ਲੈਂਡਿੰਗ ਕਰਨਾ ਤੇ ਦੂਸਰਾ ਬੰਬ ਨੂੰ ਪੈਰਾਸ਼ੂਟ ਦੇ ਜ਼ਰੀਏ ਸਮੁੰਦਰ ਦੇ ਵਿੱਚ ਉਤਾਰਨਾ, ਤਾਂ ਕਿ ਟੱਕਰ ਦਾ ਇੰਪੈਕਟ ਇੰਨਾ ਘੱਟ ਹੋਵੇ ਕਿ ਬੰਬ ਫਟੇ ਨਾ। ਪਰ ਜੇ ਕਿਸੇ ਰੀਜਨ ਕਰਕੇ ਸਮੁੰਦਰ 'ਚ ਵੀ ਇਹ ਬੰਬ ਫਟ ਜਾਂਦਾ ਤਾਂ ਵੀ ਅੱਧਾ ਅਮਰੀਕਾ ਖੰਡਰ ਬਣ ਜਾਣਾ ਸੀ ਤੇ ਕਰੋੜਾਂ ਲੋਕ ਇਸ ਤੋਂ ਪ੍ਰਭਾਵਿਤ ਹੋਣੇ ਸੀ। ਸੋ ਇਹ ਡਿਸੀਜਨ ਕਾਫੀ ਜ਼ਿਆਦਾ ਕੰਪਲਿਕੇਟਡ ਸੀ। ਇਸ ਤੋਂ ਬਾਅਦ ਪਲੇਨ ਦੇ ਵਿੱਚ ਬੈਠੇ ਹੋਏ ਰਿਚਰਡਸਨ ਨੇ ਅੱਖਾਂ ਬੰਦ ਕੀਤੀਆਂ ਤੇ ਪੂਰੇ ਕਰਿਊ ਨੂੰ ਕਿਹਾ, ਬੰਬ ਨੂੰ ਸਮੁੰਦਰ ਦੇ ਵਿੱਚ ਸੁੱਟ ਦਿਓ।
ਬੇਸ਼ੱਕ ਇਸ ਦੇ ਵਿੱਚ ਕਈ ਖਤਰੇ ਮੌਜੂਦ ਸੀ, ਜਿਵੇਂ ਡਿੱਗਦੇ ਸਮੇਂ ਜੇ ਇਸ ਦਾ ਟ੍ਰਿਗਰ ਡੈਟੋਨੇਟ ਹੋ ਗਿਆ ਤਾਂ ਪਾਣੀ ਨਾਲ ਟਕਰਾਉਂਦੇ ਹੀ ਇਹ ਬੰਬ ਫਟ ਵੀ ਸਕਦਾ। ਪਰ ਕਰਿਊ ਦੇ ਵਿੱਚ ਅਗਲੇ ਕੁਝ ਹੀ ਪਲਾਂ ਦੇ ਵਿੱਚ ਸਮੁੰਦਰ ਦੇ ਅੰਦਰ ਇਸ ਨੂੰ ਸੁੱਟਤਾ। ਬੰਬ ਸਮੁੰਦਰ ਦੀ ਸਤ੍ਹਾ ਦੇ ਨਾਲ ਟਕਰਾਉਂਦਾ, ਪਰ ਚੰਗੀ ਕਿਸਮਤ ਨੂੰ ਕੁਝ ਵੀ ਨਹੀਂ ਹੁੰਦਾ ਤੇ ਬੰਬ ਸਮੁੰਦਰ ਦੇ ਅੰਦਰ ਸਮਾ ਜਾਂਦਾ ਹੈ। ਪਰ ਡਰ ਹਾਲੇ ਵੀ ਸੀ ਕਿ ਕੀ ਪਤਾ ਇਹ ਕੁਝ ਮਿੰਟ, ਘੰਟਿਆਂ ਜਾਂ ਦਿਨਾਂ ਦੇ ਬਾਅਦ ਵੀ ਡੈਟੋਨੇਟ ਹੋ ਸਕਦਾ ਸੀ। B ਸੰਤਾਲੀ ਪਲੇਨ ਨੂੰ ਵੀ ਸੁਰੱਖਿਅਤ ਨੀਚੇ ਉਤਾਰ ਲਿਆ ਜਾਂਦਾ, ਕਿਉਂਕਿ ਹੁਣ ਇਹ ਕਾਫੀ ਹਲਕਾ ਵੀ ਹੋ ਚੁੱਕਿਆ ਸੀ। ਫਿਰ ਇਸ ਬੰਬ ਨੂੰ ਭਾਲਣ ਦੇ ਲਈ ਅਮਰੀਕਨ ਨੇਵੀ ਨੇ ਇੱਕ ਸਰਚ ਆਪਰੇਸ਼ਨ ਵੀ ਚਲਾਇਆ, ਜਿਸ ਦੇ ਤਹਿਤ ਗੋਤਾਖੋਰਾਂ ਤੋਂ ਲੈ ਕੇ ਸੋਨਾਰ ਤਕਨੀਕ ਤੱਕ ਸਭ ਦਾ ਯੂਜ਼ ਕੀਤਾ ਗਿਆ ਤਾਂ ਕਿ ਇਸ ਬੰਬ ਨੂੰ ਭਾਲਿਆ ਜਾ ਸਕੇ। ਕਈ ਪਣਡੁੱਬੀਆਂ ਵੀ ਇਸ ਬੰਬ ਨੂੰ ਭਾਲਣ ਦੇ ਲਈ ਸਮੁੰਦਰ 'ਚ ਉਤਾਰੀਆਂ ਗਈਆਂ, ਪਰ ਦਿਨ ਹਫ਼ਤਿਆਂ 'ਚ ਬਦਲਦੇ ਗਏ ਤੇ ਹਫ਼ਤੇ ਸਾਲਾਂ ਦੇ ਵਿੱਚ, ਪਰ ਇਹ ਬੰਬ ਕਦੇ ਮਿਲਿਆ ਹੀ ਨਹੀਂ। ਤੇ ਇੱਥੇ ਇੱਕ ਥਿਉਰੀ ਸਾਹਮਣੇ ਆਉਂਦੀ ਆ ਬੰਬ ਦੇ ਚੋਰੀ ਹੋ ਜਾਣ ਦੀ, ਕਿਉਂਕਿ ਅਜਿਹੇ ਕਈ ਡਾਕੂਮੈਂਟਸ ਤੇ ਸਬੂਤ ਮੌਜੂਦ ਨੇ ਕਿ ਉਸ ਸਮੇਂ ਕਈ ਸੋਵੀਅਤ ਪਣਡੁੱਬੀਆਂ ਅਮਰੀਕਾ ਦੇ ਇਸੇ ਸਮੁੰਦਰ ਦੇ ਵਿੱਚ ਸੀਕ੍ਰੀਟਲੀ ਗਸ਼ਤ ਕਰਿਆ ਕਰਦੀਆਂ ਸੀ, ਤੇ ਸ਼ਾਇਦ ਕਿਸੇ ਅਜਿਹੀ ਹੀ ਪਣਡੁੱਬੀ ਨੇ ਇਸ ਬੰਬ ਦੇ ਪਾਣੀ ਨਾਲ ਟਕਰਾਉਣ ਦੇ ਇੰਪੈਕਟ ਨੂੰ ਈਜ਼ੀਲੀ ਡਿਟੈਕਟ ਕਰ ਲਿਆ ਹੋਊਗਾ ਤੇ ਫਿਰ ਉਸ ਨੂੰ ਉੱਥੋਂ ਸੋਵੀਅਤ ਯੂਨੀਅਨ ਲੈ ਗਈ ਹੋਵੇਗੀ, ਕਿਉਂਕਿ ਅਜਿਹੇ ਵੀ ਕਾਫੀ ਸਬੂਤ ਮਿਲਦੇ ਨੇ ਕਿ ਅਜੇ ਇਸ ਘਟਨਾ ਤੋਂ ਕੁਝ ਸਮਾਂ ਬਾਅਦ ਹੀ ਯੂ ਐਸ ਐਸ ਆਰ ਦੇ ਵਿੱਚ ਹਾਈਡਰੋਜਨ ਬੰਬ ਤੇ ਦੂਸਰੇ ਬੰਬਾਂ ਦੇ ਟੈਸਟ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਚੁੱਕੇ ਸੀ, ਪਰ ਇਹ ਦਾਅਵਾ ਕਦੇ ਵੀ ਸਾਬਤ ਨਹੀਂ ਹੋ ਪਾਇਆ। ਪਰ ਜਰਾ ਸੋਚੋ ਕਿ ਜੇ ਇਹ ਅੱਜ ਵੀ ਸਮੁੰਦਰ ਦੀਆਂ ਗਹਿਰਾਈਆਂ 'ਚ ਮੌਜੂਦ ਹੈ ਤੇ ਕਦੇ ਡੈਟੋਨੇਟ ਹੋ ਜਾਂਦਾ ਤਾਂ ਇਸ ਨੂੰ ਦੁਨੀਆ ਕਦੇ ਵੀ ਭੁਲਾ ਨਹੀਂ ਸਕੂਗੀ। ਤੇ ਜੇਕਰ ਇਸ ਦਾ ਕੰਪੈਰੀਜ਼ਨ ਹੀਰੋਸ਼ੀਮਾ ਦੇ ਵਿੱਚ ਸੁੱਟੇ ਹੋਏ ਬੰਬ ਦੇ ਨਾਲ ਕੀਤਾ ਜਾਵੇ ਤਾਂ ਹੀਰੋਸ਼ੀਮਾ ਦੇ ਵਿੱਚ ਸੁੱਟਿਆ ਹੋਇਆ ਬੰਬ ਪੰਦਰਾਂ ਕਿਲੋ ਟਨ ਦਾ ਸੀ ਤੇ ਮਾਰਕ ਪੰਦਰਾਂ ਤਿੰਨ ਪੁਆਇੰਟ ਪੰਜ ਮੈਗਾ ਟਨ ਦਾ, ਮਤਲਬ ਇਹ ਹੀਰੋਸ਼ੀਮਾ ਦੇ ਬੰਬ ਤੋਂ ਦੋ ਸੌ ਗੁਣਾ ਜ਼ਿਆਦਾ ਪਾਵਰਫੁਲ ਵਾ। ਤੇ ਜੇ ਇਹ ਸਮੁੰਦਰ ਦੇ ਨੀਚੇ ਫਟਦਾ ਤਾਂ ਇਹ ਇੱਕ ਭਿਆਨਕ ਸੁਨਾਮੀ ਨੂੰ ਜਨਮ ਦੇਊਗਾ, ਜਿਸ ਦੀਆਂ ਲਹਿਰਾਂ ਕਈ ਕਿਲੋਮੀਟਰ ਤੱਕ ਉੱਚੀਆਂ ਹੋ ਸਕਦੀਆਂ ਨੇ, ਤੇ ਇਹ ਲਹਿਰਾਂ ਨਾ ਜਾਣੇ ਕਿੰਨੇ ਹੀ ਸ਼ਹਿਰਾਂ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਸਕਦੀਆਂ ਨੇ। ਤੇ ਜੇ ਇਹ ਬੰਬ ਕਿਸੇ ਆਤੰਕੀ ਗਰੁੱਪ ਦੇ ਹੱਥ ਲੱਗ ਗਿਆ ਤਾਂ ਇਹ ਦੁਨੀਆ ਲਈ ਇੱਕ ਹੋਰ ਵੀ ਭਿਆਨਕ ਚੀਜ਼ ਹੋਵੇਗੀ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।